ਅਸੀਂ ਮਹਿਸੂਸ ਕਰ ਸਕਦੇ ਹਾਂ ਇਹਨਾਂ ਸਰਦ ਰੁੱਤਾਂ ਦੇ ਵਿੱਚ ਉਹ ਸਾਡੀ ਕੋਤਵਾਲੀ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਸਥਿਤ ਹੈ, ਉੱਥੋਂ ਦਾ ਕਿਹੋ ਜਿਹਾ ਵਰਣਨ ਹੋਊਗਾ। ਪਰ ਸਮੇਂ ਦੇ ਅਨੁਸਾਰ ਜਿਵੇਂ ਜਿਵੇਂ ਸਾਰੀਆਂ ਚੀਜ਼ਾਂ ਅੱਗੇ ਵਧਦੀਆਂ ਗਈਆਂ, ਜਿਵੇਂ ਜਿਵੇਂ ਸਮੇਂ ਨੇ ਤਰੱਕੀ ਕੀਤੀ, ਸਾਨੂੰ ਸਾਰਿਆਂ ਨੂੰ, ਜਿਹੜੇ ਅਸੀਂ ਇੱਥੇ ਪੇਰੈਂਟਸ ਫਿਗਰ ਲੋਕ ਬੈਠੇ ਆਂ, ਫਾਦਰ ਫਿਗਰ ਜਾਂ ਮਦਰ ਫਿਗਰ ਲੋਕ ਬੈਠੇ, ਸਾਨੂੰ ਸਾਰਿਆਂ ਨੂੰ ਲੱਗਦਾ ਹੈ ਕਿ ਤਕਨੀਕ ਦੇ ਨਾਲ ਨਾਲ ਚੱਲਣਾ ਸਾਡੀ ਮਜਬੂਰੀ ਹੈ, ਸਾਡਾ ਫਰਜ਼ ਬਣਦਾ, ਸਾਨੂੰ ਇਹ ਲੱਗਦਾ ਹੈ। ਪਰ ਉਹ ਤਕਨੀਕ ਨੂੰ ਅਪਣਾਉਂਦੇ ਅਪਣਾਉਂਦੇ, ਅਸੀਂ ਕਿਸੇ ਤਕਨੀਕ ਦੇ ਖਿਲਾਫ ਨਹੀਂ ਆਂ, ਅਪਣਾਉਂਦੇ ਅਪਣਾਉਂਦੇ ਅਸੀਂ ਉਹ ਚੀਜ਼ਾਂ ਆਪਣੀਆਂ ਬੱਚਿਆਂ ਨੂੰ ਦੱਸਣੀਆਂ ਭੁੱਲ ਗਏ ਜਿਹੜੀਆਂ ਸਾਡੇ ਲਈ ਸਭ ਤੋਂ ਜ਼ਰੂਰੀ ਸੀ। ਅਸੀਂ ਬੱਚਿਆਂ ਨੂੰ ਇਹ ਦੱਸਣਾ ਸੀਗਾ ਕਿ ਅਸੀਂ ਕੌਣ ਲੋਕ ਆਂ, ਅਸੀਂ ਕੀ ਕਰਦੇ ਆਂ, ਸਾਡਾ ਕੀ ਕੰਮ ਹੈ, ਸਾਡਾ ਅਕੀਦਾ ਕੀ ਹੈ। ਪਰ ਜਿਵੇਂ ਜਿਵੇਂ ਪੰਜਾਬ ਦੇ ਵਿੱਚੋਂ, ਇਸ ਧਰਤੀ ਦੇ ਉੱਤੋਂ ਪ੍ਰਵਾਸ ਹੋਇਆ, ਸਾਡੇ ਭੈਣ ਭਰਾ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਵਸੇ, ਜਿੱਥੇ ਜਿੱਥੇ ਗਏ, ਜਿਨ੍ਹਾਂ ਮੁਲਕਾਂ ਦੇ ਵਿੱਚ ਗਏ, ਉਹਨਾਂ ਨੇ ਉੱਥੇ ਜਾ ਕੇ ਇੱਕ ਨਵਾਂ ਪੰਜਾਬ ਵਸਾਇਆ। ਉੱਥੇ ਸਾਡੀ ਬੋਲੀ ਲੈ ਕੇ ਗਏ, ਸਾਡਾ ਕਲਚਰ ਲੈ ਕੇ ਗਏ, ਸਾਡਾ ਸੱਭਿਆਚਾਰ ਲੈ ਕੇ ਗਏ, ਸਾਡਾ ਧਰਮ ਲੈ ਕੇ ਗਏ, ਸਾਡਾ ਅਕੀਦਾ ਲੈ ਕੇ ਗਏ। ਸੋ ਮੈਂ ਤੁਹਾਡੇ ਸਾਰਿਆਂ ਵੱਲੋਂ, ਇਸ ਇਲਾਕੇ ਵੱਲੋਂ, ਪੰਜਾਬ ਰੰਗਮੰਚ ਜਿਹੜਾ ਕੈਲੀਫੋਰਨੀਆ ਦੇ ਵਿੱਚ ਸਾਡਾ ਵੀਰ ਸੁਰਿੰਦਰ ਧਨੋਆ ਹੋਰੀਂ ਚਲਾਉਂਦੇ ਨੇ, ਮੈਨੂੰ ਪਹਿਲਾਂ ਵੀ ਇਹਨਾਂ ਦੇ ਨਾਟਕ ਦੇਖਣ ਦਾ ਮੌਕਾ ਲੱਗਿਆ। ਇੱਕ ਵਾਰ ਕੈਨੇਡਾ ਐਬਸਫੋਰਡ ਦੇ ਵਿੱਚ, ਉਦੋਂ ਮਹਾਰਾਣੀ ਜਿੰਦਾਂ ਨਾਟਕ ਕਰਦੇ ਸੀ, ਮੈਂ ਵੀ ਉੱਥੇ ਗਿਆ ਹੋਇਆ ਸੀਗਾ। ਸੋ ਅੱਜ ਸਾਡੇ ਕੋਲੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹਨਾਂ ਨੂੰ ਇੱਕ ਵੱਡਾ ਭਰਵਾਂ ਹੁੰਗਾਰਾ ਮਿਲਿਆ। ਜ਼ਫ਼ਰਨਾਮਾ ਨਾਟਕ ਜਿਹੜਾ ਉਹ ਲੈ ਕੇ ਇਹਨਾਂ ਦੀ ਟੀਮ ਪਿਛਲੇ 20 ਦਿਨਾਂ ਤੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਉਹ ਨਾਟਕ ਕਰਦੀ ਹੈ। ਸਾਡੇ ਬੱਚਿਆਂ ਨੂੰ ਇਤਿਹਾਸ ਦੱਸਣ ਆਈ ਹੈ, ਸਾਡੇ ਲੋਕਾਂ ਨੂੰ ਇਤਿਹਾਸ ਦੱਸਣ ਆਈ ਹੈ ਕਿ ਸਮਾਂ ਕੱਢ ਕੇ ਆਪਾਂ ਜਾਣੀਏ, ਕਿਉਂਕਿ ਜਿਹੜੀ ਥੀਏਟਰ ਦੀ ਕਲਾ ਹੈ, ਸਾਡੇ ਕੋਲੇ ਰਵਿੰਦਰ ਰੱਬੀ ਬਾਈ ਜੀ ਬੈਠੇ ਨੇ, ਸਾਡੇ ਮੋਰਿੰਡੇ ਲੋਕਲ ਸ਼ਹਿਰ ਦੇ ਹੋਰ ਕਲਾਕਾਰ ਸਾਹਿਬਾਨ ਬੈਠੇ ਨੇ ਜਿਹੜੇ ਥੀਏਟਰ ਕਰਦੇ ਰਹੇ ਨੇ। ਜਿਹੜਾ ਇਹ ਰੰਗਮੰਚ ਥੀਏਟਰ ਦੀ ਵਿਧਾ ਹੈ, ਅਸੀਂ ਸਮਝਦੇ ਹਾਂ ਬੇਸ਼ੱਕ ਅਸੀਂ ਫਿਲਮਾਂ ਕਰ ਲਈਆਂ, ਟੈਲੀਵਿਜ਼ਨ ਦੇ ਕਲਾਕਾਰ ਹੋ ਗਏ, ਸਿਨੇਮੇ ਦੇ ਕਲਾਕਾਰ ਹੋ ਗਏ, ਸਾਨੂੰ 10 ਲੋਕ ਜਾਣਨ ਲੱਗ ਗਏ ਸਾਡਾ ਚਿਹਰਾ ਦੇਖ ਕੇ, ਪਰ ਜਿਹੜੀ ਇਹ ਰੰਗਮੰਚ ਦੀ ਵਿਧਾ ਹੈ, ਇਹ ਸਭ ਤੋਂ ਉੱਤਮ ਵਿਧਾ ਹੈ ਕਲਾ ਦੀ, ਜਿਹਦੇ ਰਾਹੀਂ ਅਸੀਂ ਬੱਚਿਆਂ ਨੂੰ ਦੱਸ ਸਕਦੇ ਹਾਂ ਤੇ ਬੱਚੇ ਯਾਦ ਰੱਖ ਸਕਦੇ ਨੇ। ਸਿਨੇਮੇ ਦੇ ਵਿੱਚ ਤਾਂ ਬਹੁਤ ਵਾਰ ਇਹ ਹੁੰਦਾ ਹੈ ਕਿ ਅਸੀਂ ਕੋਈ ਚੀਜ਼ ਨਹੀਂ ਠੀਕ ਬੋਲੀ, ਉਹਨੂੰ ਦੁਬਾਰਾ ਠੀਕ ਕਰ ਸਕਦੇ ਹਾਂ, ਪਰ ਇਸ ਕਲਾ ਦੀ ਜਿਹੜੀ ਖਾਸੀਅਤ ਹੈ, ਜਿਹੜੀ ਖੂਬੀ ਹੈ, ਉਹ ਇਹ ਹੈ ਕਿ ਸਟੇਜ ਤੇ ਖੜ੍ਹੇ ਬੰਦੇ ਨੇ ਜਿਹੜਾ ਲਫ਼ਜ਼ ਬੋਲਤਾ ਮੂੰਹੋਂ, ਉਹ ਬਸ ਬੋਲ ਦਿੱਤਾ, ਉਹ ਵਾਪਸ ਨਹੀਂ ਆਉਂਦਾ। ਸੋ ਇਸ ਕਰਕੇ ਇਹਨੂੰ ਜਿੰਦਾ ਥੀਏਟਰ ਕਿਹਾ ਜਾਂਦਾ, ਜਿੰਦਾ ਕਲਾ ਕਿਹਾ ਜਾਂਦਾ ਹੈ, ਜਿਹੜੀ ਤੁਹਾਡੇ ਤੱਕ ਪਹੁੰਚਦੀ ਹੈ, ਜਿਹੜੀ ਤੁਹਾਨੂੰ ਟੁੰਬਦੀ ਹੈ, ਜਿਹੜੀ ਇਸ ਧਰਤੀ ਦੇ ਉੱਤੇ, ਇਸ ਸਟੇਜ ਦੇ ਉੱਤੇ ਇੱਕ ਜ਼ਿੰਦਗੀ ਧੜਕਦੀ ਤੁਸੀਂ ਦੇਖਦੇ ਹੋ, ਉਹ ਸਾਡੀ ਕਲਾ ਦਾ ਰੂਪ ਹੈ। ਸਾਡੇ ਗੁਰੂ ਸਾਹਿਬਾਨ ਨੇ ਬਚਿੱਤਰ ਨਾਟਕ ਦੇ ਰਾਹੀਂ ਜਿਵੇਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ, ਕਿਉਂਕਿ ਮੇਰਾ ਆਪਣਾ ਇਲਾਕਾ ਹੈ, ਤੁਸੀਂ ਸਾਰੇ ਸਾਡੇ ਆਪਣੇ ਹੋ, ਇਸ ਕਰਕੇ ਬੇਨਤੀ ਕਰਦਾ ਕਿ ਸਾਨੂੰ ਇੱਕ ਪੰਜਾਬੀ ਜਿਹੜੇ ਅਸੀਂ ਲੋਕ ਹਾਂ, ਤਰੱਕੀਆਂ ਦੇ ਨਾਲ ਨਾਲ ਸਾਡੇ ਨਾਲ ਜਿਵੇਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥਾਂ 'ਚ ਆਈਆਂ, ਉਹਨਾਂ ਹੱਥਾਂ ਦੇ ਵਿੱਚ ਸਾਡੇ ਕੋਲ ਇੱਕ ਚੀਜ਼ ਹੋਰ ਆਈ ਕਿ ਅਸੀਂ ਕਦੇ ਕਿਸੇ ਚੀਜ਼ ਤੇ ਪ੍ਰਾਊਡ ਕਰਨਾ ਨਹੀਂ ਸਿੱਖਿਆ, ਮਾਣ ਕਰਨਾ ਨਹੀਂ ਸਿੱਖਿਆ। ਇਹ ਚੀਜ਼ ਅਸੀਂ ਮਿਸ ਕਰ ਗਏ। ਮੈਨੂੰ 23-24 ਮੁਲਕਾਂ ਵਿੱਚ ਜਾਣ ਦਾ ਮੌਕਾ ਮਿਲਿਆ, ਬਹੁਤ ਸਾਰੀਆਂ ਸਟੇਟਾਂ ਘੁੰਮਣ ਦਾ ਮੌਕਾ ਮਿਲਿਆ। ਉੱਥੇ ਜਾ ਕੇ ਜਿਹੜੀ ਚੀਜ਼ ਅਸੀਂ ਦੇਖਦੇ ਹਾਂ, ਉਹ ਸਭ ਤੋਂ ਬੜੀ ਚੀਜ਼ ਹੁੰਦੀ ਹੈ। ਅੱਜ ਸਾਡੇ ਕੋਲੇ ਸਰਦਾਰ ਹਾਕਮ ਸਿੰਘ ਵਰਗਾ ਚਿੱਤਰਕਾਰ ਬੈਠਾ, ਅਸੀਂ ਮਾਣ ਕਰਦੇ ਹਾਂ। ਇਹ ਪ੍ਰਾਊਡ ਕਰਨ ਵਾਲੀ ਗੱਲ ਹੁੰਦੀ ਹੈ। ਆਪਾਂ ਕਹਿੰਦੇ ਹਾਂ ਕਿ ਸਾਡਾ ਮੁਲਕ ਹੈ ਜਿਹੜਾ, ਉਹ ਫਲਾਣਾ ਵਿਗਿਆਨੀ ਸਾਡੇ ਕੋਲ ਹੈ ਜਿਹਨੇ ਚੀਜ਼ਾਂ ਦੀ ਖੋਜ ਖੋਜੀ। ਅਸੀਂ ਕਹਿੰਦੇ ਹਾਂ ਫਲਾਣਾ ਰਾਈਟਰ ਸਾਡੇ ਕੋਲ ਹੈ ਜਿਹਨੇ ਫਲਾਣੀਆਂ ਚੀਜ਼ਾਂ ਲਿਖੀਆਂ, ਫਲਾਣਾ ਚਿੱਤਰਕਾਰ ਸਾਡੇ ਕੋਲ ਹੈ ਜਿਹਨੇ ਫਲਾਣੀਆਂ ਕੈਨਵਸ ਦੇ ਉੱਤੇ ਮੂਰਤਾਂ ਉਤਾਰੀਆਂ, ਤਸਵੀਰਾਂ ਉਤਾਰੀਆਂ। ਅਸੀਂ ਕਹਿੰਦੇ ਹਾਂ ਕਿ ਫਲਾਣਾ ਡਾਕਟਰ ਸਾਡੇ ਕੋਲ ਹੈ, ਉਹ ਸਾਡਾ ਮਾਣ ਹੈ, ਸਾਡਾ ਪ੍ਰਾਊਡ ਹੈ। ਸਾਡੇ ਕੋਲੇ ਫਲਾਣਾ ਖਿਡਾਰੀ ਹੈ, ਉਹ ਸਾਡਾ ਮਾਣ ਹੈ, ਸਾਡਾ ਪ੍ਰਾਊਡ ਹੈ। ਸਾਡੇ ਕੋਲੇ ਸਾਡਾ ਲੀਡਰ ਹੈ ਫਲਾਣਾ, ਉਹ ਸਾਡਾ ਮਾਣ ਹੈ, ਸਾਡਾ ਪ੍ਰਾਊਡ ਹੈ। ਸੋ ਅਸੀਂ ਕਿਸੇ ਤੇ ਮਾਣ ਕਰਨਾ ਨਹੀਂ ਸਿੱਖਿਆ, ਇਹ ਸਾਡੀ ਸਭ ਤੋਂ ਬਦਕਿਸਮਤੀ ਹੈ, ਮਾੜੀ ਗੱਲ ਹੈ। ਹਰ ਸਟੇਟ ਨੇ ਆਪਣੇ ਬੰਦਿਆਂ ਤੇ ਮਾਣ ਕੀਤਾ ਕਿ ਆਹ ਬੰਦਾ ਸਾਡਾ ਹੈ, ਚਾਹੇ ਉਹ ਲੀਡਰ ਹੋਵੇ, ਚਾਹੇ ਉਹ ਪੱਤਰਕਾਰ ਹੋਵੇ, ਚਾਹੇ ਉਹ ਪੇਂਟਰ ਹੋਵੇ, ਚਾਹੇ ਉਹ ਰਾਈਟਰ ਹੋਵੇ, ਚਾਹੇ ਉਹ ਗਾਉਣ ਵਾਲਾ ਹੋਵੇ, ਚਾਹੇ ਉਹ ਕੋਈ ਕੀਰਤਨ ਕਰਨ ਵਾਲਾ, ਸਾਡਾ ਵਿਆਖਿਆ ਕਰਨ ਵਾਲਾ ਬੰਦਾ ਹੋਵੇ, ਕਿ ਗੁਣਕਾਰ ਬੰਦਾ ਹੈ, ਇਹ ਕਲਾਕਾਰ ਬੰਦਾ, ਅਸੀਂ ਇਹਤੇ ਪ੍ਰਾਊਡ ਕਰਦੇ ਹਾਂ, ਅਸੀਂ ਮਾਣ ਕਰਦੇ ਹਾਂ। ਅਸੀਂ ਕਿਹੜੀ ਗੱਲ ਸਿੱਖੀ ਹੈ? ਜਿੰਨੇ ਬੰਦਿਆਂ ਦੇ ਮੈਂ ਨਾਂ ਲਏ, ਵੱਖ-ਵੱਖ ਕੈਟਾਗਰੀਆਂ ਦੇ, ਵੱਖ-ਵੱਖ ਵਿਭਾਗਾਂ ਦੇ ਜਿਹੜੇ ਮੈਂ ਨਾਂ ਲਏ, ਕਿਸੇ ਅਸੀਂ ਅਫਸਰ ਤੇ ਮਾਣ ਨਹੀਂ ਕੀਤਾ ਅੱਜ ਤੱਕ। ਅਸੀਂ ਕਹਿੰਦੇ ਹਾਂ, ਰਹਿਣ ਦਿਓ, ਅਸੀਂ ਜਾਣਦੇ ਹਾਂ ਉਹਨੂੰ। ਤੁਸੀਂ ਜਿੱਡੇ ਮਰਜ਼ੀ ਚਿੱਤਰਕਾਰ ਦਾ ਨਾਂ ਲੈ ਲਓ, ਕੋਈ ਗੱਲ ਨਹੀਂ, ਸਾਨੂੰ ਪਤਾ ਹੈ। ਫਲਾਣੇ ਰਾਈਟਰ ਦਾ ਵੀ ਸਾਨੂੰ ਪਤਾ ਹੈ, ਫਲਾਣੇ ਲੀਡਰ ਦਾ ਵੀ ਸਾਨੂੰ ਪਤਾ ਹੈ, ਫਲਾਣੇ ਅਫਸਰ ਦਾ ਵੀ ਸਾਨੂੰ ਪਤਾ ਹੈ, ਕਲਾਕਾਰ ਦਾ ਵੀ ਪਤਾ ਹੈ। ਇਸ ਕਰਕੇ ਅਸੀਂ ਪ੍ਰਾਊਡ ਕਰਨਾ ਹੁੰਦਾ, ਆਪਣੇ ਬੱਚਿਆਂ ਨੂੰ ਦੱਸਣਾ ਹੁੰਦਾ ਕਿ ਸਾਡੇ ਕੋਲੇ ਮਿਲਖਾ ਸਿੰਘ ਸੀਗਾ, ਸਾਡੇ ਕੋਲੇ ਦਾਰਾ ਸਿੰਘ ਸੀਗਾ। ਐਂ ਅਸੀਂ ਮਾਣ ਕਰਨਾ ਹੁੰਦਾ ਗੱਲਾਂ ਤੇ ਕਿ ਸਾਡੇ ਕੋਲੇ ਜਸਵੰਤ ਸਿੰਘ ਕੰਵਲ ਸੀਗਾ, ਸਾਡੇ ਕੋਲੇ ਨਾਨਕ ਸਿੰਘ ਸੀਗਾ, ਸਾਡੇ ਕੋਲੇ ਲੋਕ ਸੀਗੇ। ਸੋ ਇਹਨਾਂ ਚੀਜ਼ਾਂ ਤੇ ਪ੍ਰਾਊਡ ਕਰਨਾ ਸਿੱਖੀਏ, ਬੱਚਿਆਂ ਨੂੰ ਦੱਸੀਏ ਕਿ ਸਾਡੇ ਲਈ ਰਾਹ ਦਸੇਰੇ ਲੋਕ ਨੇ, ਸਾਡੇ ਲਈ ਮਾਣ ਕਰਨ ਵਾਲੇ ਲੋਕ ਨੇ, ਸਾਡਾ ਫਲਾਣਾ ਪੱਤਰਕਾਰ ਹੈ ਜਿਹਤੇ ਅਸੀਂ ਮਾਣ ਕਰ ਸਕਦੇ ਹਾਂ। ਸੋ ਇਹਨਾਂ ਚੀਜ਼ਾਂ ਤੇ ਪ੍ਰਾਊਡ ਕਰਨਾ ਸਿੱਖੀਏ। ਸੋ ਮੈਂ ਇੱਕ ਵਾਰ ਫਿਰ ਆਪਣੇ ਵੱਲੋਂ ਇਸ ਰੰਗਮੰਚ ਟੋਲੀ ਨੂੰ, ਇਸ ਨਾਟਕ ਟੀਮ ਨੂੰ, ਜਿਹੜੀ ਕਾਫੀ ਦਿਨਾਂ ਤੋਂ, ਨਹੀਂ ਤਾਂ ਇਹਨਾਂ ਨੂੰ ਵੀ ਲੱਗਦਾ ਸੀ ਕਿ ਅਸੀਂ ਇੱਕ ਵੈਲ ਸੈਟਲ ਮੁਲਕ ਦੇ ਵਿੱਚ ਰਹਿੰਦੇ ਹਾਂ, ਅਸੀਂ ਡਾਲਰ ਕਮਾ ਸਕਦੇ ਹਾਂ, ਉੱਥੇ ਆਪਣਾ ਸ਼ੌਕ ਪੂਰਾ ਕਰ ਸਕਦੇ ਹਾਂ। ਪਰ ਮੈਂ ਸਮਝਦਾ ਉੱਥੇ ਰਹਿੰਦੇ ਸਾਡੇ ਸੱਜਣਾਂ ਦੇ ਦਿਲਾਂ ਦੇ ਵਿੱਚ ਵੀ ਇੱਕ ਦਿਲ ਧੜਕਦਾ ਹੈ, ਜਿਹੜਾ ਹਰ ਵਕਤ ਪੰਜਾਬ ਨੂੰ ਲੋਚਦਾ ਹੈ, ਜਿਹੜਾ ਇਹ ਸੋਚਦਾ ਹੈ ਕਿ ਅਸੀਂ ਬੱਚਿਆਂ ਨੂੰ ਇਤਿਹਾਸ ਦੱਸੀਏ, ਅਸੀਂ ਉਹੀ ਨਾਟਕ ਕਰੀਏ ਜਿਨ੍ਹਾਂ ਰਾਹੀਂ ਬੱਚਿਆਂ ਨੂੰ ਜਾਣਕਾਰੀ ਮਿਲੇ। ਸੋ ਮੇਰੇ ਵੱਲੋਂ ਜੀ, ਤੁਹਾਡੇ ਸਾਰਿਆਂ ਵੱਲੋਂ ਮੈਂ ਇਸ ਨਾਟਕ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ। Welcome ਜੀ, ਬਹੁਤ ਬਹੁਤ ਜੀ ਆਇਆਂ ਨੂੰ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ ਨਾਟਕ ਲੈ ਕੇ ਆਉਂਦੇ ਰਹਾਂਗੇ ਤੇ ਅਸੀਂ ਉਹਨੂੰ ਭਰਵਾਂ ਹੁੰਗਾਰਾ ਦੇਵਾਂਗੇ। ਸੋ ਆਪਾਂ ਹੁਣ ਸਾਰੇ ਬਹਿ ਕੇ ਨਾਟਕ ਦੇਖਦੇ ਹਾਂ ਜੀ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਕਦਮ ਚੱਲ ਕੇ ਆਏ ਹੋ, ਜੀ ਆਇਆਂ ਨੂੰ। ਬੱਬੀ ਬਾਦਲ ਜੀ ਸਾਡੇ ਚ ਆਏ ਨੇ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਰੁਝੇਵਿਆਂ ਚੋਂ ਸਮਾਂ ਕੱਢਿਆ। ਹੋਰ ਬਹੁਤ ਸਾਰੇ ਸੱਜਣ ਸਾਡੇ 'ਚ ਬੈਠੇ ਨੇ ਜਿਨ੍ਹਾਂ ਦੇ ਨਾਂ ਲਏ ਜਾ ਸਕਦੇ ਨੇ, ਪਰ ਨਾਟਕ ਅਸੀਂ ਪਹਿਲੇ ਹੀ ਲੇਟ ਹਾਂ। ਸੋ ਨਾਟਕ ਸ਼ੁਰੂ ਕਰਦੇ ਹਾਂ ਕਿਉਂਕਿ 2 ਘੰਟੇ ਦਾ ਨਾਟਕ ਹੈ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਇਕਾਗਰਤਾ ਦੇ ਨਾਲ, ਕਿਉਂਕਿ ਨਾਟਕ ਇਹੋ ਜਿਹੀ ਵਿਧਾ ਹੈ, ਇਹਦੇ 'ਚ ਕੋਈ ਹੂਟਿੰਗ ਨੂੰ ਥਾਂ ਨਹੀਂ ਹੁੰਦੀ, ਇਹਦੇ ਵਿੱਚ ਕੋਈ ਕੂਕਾਂ ਨੂੰ ਥਾਂ ਨਹੀਂ ਹੁੰਦੀ। ਇਹ ਬਹਿ ਕੇ ਸੋਚਣ ਵਾਲੀ ਗੱਲ ਹੈ। ਜਿਵੇਂ ਕਈ ਵਾਰ ਸਟੇਜ ਤੇ ਖੜ੍ਹ ਕੇ ਕੋਈ ਬੰਦਾ ਕਹਿੰਦਾ ਹੈ ਜਾਂ ਪੱਤਰਕਾਰ ਵੀਰ ਦੂਜੇ ਦਿਨ ਅਖਬਾਰ 'ਚ ਲਿਖਦੇ ਨੇ।